ਇਹਦੇ ਵਿੱਚ ਜੀ 15 ਪਿੰਡ, 15 ਤੋਂ 20 ਪਿੰਡ ਜਿਹੜੇ ਇਹ ਇਲਾਕੇ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਆ ਚੁੱਕੇ ਨੇ ਇਸ ਟਾਈਮ। ਅੱਜ ਤੋਂ 10 ਦਿਨ ਹੋ ਗਏ ਜੀ ਜਿਹੜਾ ਸਾਨੂੰ ਸੇਵਾ ਕਰਦੇ ਨੂੰ ਇੱਥੇ ਜੀ। ਤੇ ਲੋਕਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਆ, ਫੋਨ ਉਹਨਾਂ ਦੇ ਆਉਂਦੇ ਆ ਤੇ ਸਾਨੂੰ ਵੇਖ ਕੇ ਉਹਨਾਂ ਨੂੰ ਬਹੁਤ ਰੋਣ ਆਉਂਦਾ ਜੀ। ਮਾਵਾਂ ਰੋਂਦੀਆਂ ਨੇ ਸਾਡੇ ਕੋਲੇ ਇਸ ਟਾਈਮ। ਉਹ ਘਰਾਂ ਦੇ ਉੱਪਰ ਬੈਠੇ ਹੋਏ ਨੇ ਚੜ੍ਹ ਕੇ ਜੀ। ਇੱਕ 88 'ਚ ਵੀ ਆਇਆ ਸੀ ਤੇ ਇੱਕ 2023 'ਚ ਵੀ ਆਇਆ। ਜਿਹੜੇ ਲੋਕਾਂ ਨੂੰ ਪਤਾ ਪਾਣੀ ਦਾ, ਉਹਨਾਂ ਨੂੰ ਪਤਾ ਕਿ ਇਹ ਤਿੰਨ ਵਾਰੀ ਪਾਣੀ ਆ ਚੁੱਕਾ। ਜਿਹੜਾ ਇਹ ਪਾਣੀ ਆ, ਇਹਨੇ ਵੀ ਰਿਕਾਰਡ ਤੋੜਤਾ ਜੀ ਆਪਦਾ।
ਨਾਲ ਤੁਸੀਂ ਗੱਲ ਕਰਦੇ ਪਏ ਸੀ ਜਦੋਂ ਰੈਸਕਿਊ ਕਰਕੇ ਲਿਆਂਦਾ ਸੀ, ਕਹਿੰਦੇ ਤੁਹਾਡੇ ਸਾਹਮਣੇ ਕਈਆਂ ਦੇ ਜਿਹੜੇ ਘਰ ਸੀ ਉਹ ਜਿਹੜੇ ਢਹਿ ਗਏ ਸੀ, ਕਿਸ ਤਰ੍ਹਾਂ ਜਾਨ ਬਚਾਈ ਫਿਰ ਆਪਣੀ?
ਜੇ ਆਪਾਂ ਨਾ ਖੜਾਂਗੇ, ਇਹਨਾਂ ਦਾ ਨਾਲ ਕੌਣ ਖੜੂਗਾ? ਸਰਕਾਰਾਂ ਕੋਈ ਕੰਮ ਨਹੀਂ ਕਰ ਰਹੀਆਂ ਇਹਨਾਂ ਵਾਸਤੇ। ਉਹ ਆਪਦੇ ਆਉਂਦੇ ਜੀ ਲੀਡਰ, ਉੱਥੇ ਵੇਖ ਕੇ ਪਿਛਾਂਹ ਮੁੜ ਜਾਂਦੇ ਆ, ਜਾਂ ਕਹਿੰਦੇ ਜੀ ਤੁਹਾਨੂੰ 5000 ਰੁਪਈਆ ਮੁਆਵਜ਼ਾ ਦੇਵਾਂਗੇ ਇਹਨਾਂ ਦਾ। ਦੱਸੋ ਜੀ, 15,000 ਰੁਪਈਏ ਦੀ ਸਪਰੇਅ ਹੋ ਗਈ, 80,000 ਦਾ ਕਿੱਲਾ ਹੋ ਗਿਆ ਜੀ, 5000 ਨੂੰ ਕੀ ਕਰਨਗੇ ਜੀ?
ਪਰ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਨੇ ਵੀ ਮੈਂ ਤਾਂ ਹੈਲੀਕਾਪਟਰ ਤੁਹਾਡੇ ਹਵਾਲੇ ਕਰ ਦਿੱਤਾ ਵਾ, ਹੈਲੀਕਾਪਟਰ ਤੁਹਾਨੂੰ ਦੇ ਦਿੱਤਾ ਲੋਕਾਂ ਨੂੰ।
ਬਾਬੇ, ਉਹ ਹੈਲੀਕਾਪਟਰ ਦੀ ਤੁਸੀਂ ਛੱਡੋ, ਆਹ ਜਿਹੜੀ ਬੱਕਰੀ ਜਿਹੜੀ ਮੇਮਣਿਆਂ ਦੀ ਗੱਲ ਕਰਦੇ ਪਏ ਸੀ, ਉਹ ਅਜੇ ਤੱਕ ਨਹੀਂ ਨਾ ਮੁਆਵਜ਼ਾ ਦਿੱਤਾ ਤੇ ਹੈਲੀਕਾਪਟਰ ਕਿੱਥੋਂ ਸਾਨੂੰ ਦੇਤਾ ਜੀ?
ਤੁਹਾਡੀ ਵੀ ਜ਼ਮੀਨ ਇਸ ਪਾਣੀ ਹੇਠ ਆਈ ਹੈ?
ਹਾਂਜੀ ਹਾਂਜੀ, ਆਪਣੀ ਉਹ ਲਗਭਗ 8-9 ਕਿੱਲੇ ਥਾਂ ਆਪਣਾ ਹੈਗਾ ਜੀ।
ਕਿੰਨੇ ਕਿੱਲੇ ਆਈ ਹੈ?
ਹਾਂਜੀ ਹਾਂਜੀ। ਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਬਰਬਾਦ ਹੋ ਗਈ ਆ, ਤੇ ਕਿਸੇ ਵੀ ਸਰਕਾਰ ਨੇ ਸਾਨੂੰ ਕੁਝ ਨਹੀਂ ਦੇਣਾ, ਨਾ ਕਿਸੇ ਨੇ ਅੱਗੇ ਕੁਛ ਦਿੱਤਾ ਜੀ। ਜਿਹੜੇ ਵਾਅਦੇ ਕਰਦੇ ਸੀ ਕੁੱਕੜੀਆਂ ਮੁਰਗੀਆਂ ਵਾਲੇ, ਉਹ ਕੋਈ ਵੀ ਨਹੀਂ ਲੱਭਾ ਜੀ।
ਅਸੀਂ ਐਂਡ ਤੱਕ ਰਵਾਂਗੇ ਜਿੰਨਾ ਚਿਰ ਪਾਣੀ ਆ ਨਾ ਜੀ, ਇਹ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਇਹਨਾਂ ਨਾਲ ਖੜੀ ਰਹੇਗੀ ਐਂਡ ਤੱਕ। ਮੰਨ ਲਓ ਕਿ ਬਾਅਦ ਚ ਇਹਨਾਂ ਨੂੰ ਤੇਲ ਦੀ ਲੋੜ ਆ ਤੇ ਪੈਲੀਆਂ, ਜਿਵੇਂ ਪੈਲੀਆਂ ਇਸ ਟਾਈਮ ਖਰਾਬ ਹੋ ਜਾਣਗੀਆਂ ਸਾਰੀਆਂ, ਫਸਲਾਂ ਤੇ ਖਰਾਬ ਆ ਜੀ, ਗਾਂਹ ਪੈਲੀਆਂ ਬਣਾਉਣ ਦਾ ਖਰਚਾ ਜੋ ਵੀ ਅਕਾਲੀ ਦਲ ਵਾਰਸ ਪੰਜਾਬ ਦੀ ਇਹਨਾਂ ਨਾਲ ਮੋਢਾ ਲਾ ਕੇ ਮੋਢਾ ਲਾ ਕੇ ਖੜੀ ਰਹੂਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਫਿਰੋਜ਼ਪੁਰ ਦੇ ਉਸ ਪਿੰਡਾਂ ਦੀਆਂ ਜਿੱਥੇ ਕਿ ਹੜ੍ਹ ਦੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਈ ਜਿਹੜੇ ਪਿੰਡ ਨੇ ਜਿਹੜੇ ਕਿ ਹੜ੍ਹ ਦੇ ਨਾਲ ਪੀੜਤ ਹੋ ਗਏ ਨੇ ਅਤੇ ਅੱਜ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਇਸ ਇਲਾਕੇ ਵਿੱਚ ਪਹੁੰਚ ਗਿਆ ਵਾ। ਗੱਲਬਾਤ ਵੀ ਕਰਾਂਗੇ ਬਾਈ ਮਹਾਵੀਰ ਸਿੰਘ ਦੇ ਨਾਲ ਜਿਹੜਾ ਕਿ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਸਕਦੇ ਆ ਵੀ ਜਿਹੜੇ ਇਲਾਕੇ ਦੇ ਵਿੱਚ ਲੋਕ ਫਸੇ ਨੇ ਉਹਨਾਂ ਨੂੰ ਜਿਹੜਾ ਕਿ ਲੋਕਾਂ ਨੂੰ ਰੈਸਕਿਊ ਕਰਕੇ ਲੋਕਾਂ ਨੂੰ ਘਰਾਂ ਵਿੱਚ ਕੱਢਿਆ ਜਾ ਰਿਹਾ। ਗੱਲਬਾਤ ਜ਼ਰੂਰ ਕਰਾਂਗੇ ਭਾਈ ਦੇ ਨਾਲ। ਸਭ ਤੋਂ ਪਹਿਲਾਂ ਬਾਬਾ ਜੀ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਮਹਾਵੀਰ ਜੀ, ਇਹ ਕਿਹੜਾ ਪਿੰਡ ਆ ਤੇ ਕਿੰਨੇ ਪਿੰਡ ਜਿਹੜੇ ਇਸ ਬਾੜ ਦੀ ਮਾਰ ਹੇਠ ਆ ਗਏ ਨੇ, ਹੁਣ ਤੱਕ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੁਣ ਤੱਕ?
ਇਹ ਹੈ ਜੀ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ, ਨਿਹਾਲਾ ਲਿਵੇਰਾ ਤੇ ਧੀਰਾ ਘਰਾਂ ਵਿੱਚ ਪੈਂਦਾ ਜੀ ਆਪਣਾ। ਇਹਦੇ ਵਿੱਚ ਜੀ 15 ਪਿੰਡ, 15 ਤੋਂ 20 ਪਿੰਡ ਜਿਹੜੇ ਇਹ ਇਲਾਕੇ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਆ ਚੁੱਕੇ ਨੇ ਇਸ ਟਾਈਮ, ਜਿਹੜੇ ਕਿ ਬਹੁਤ ਹੀ ਮਾੜੀ ਸਥਿਤੀ ਆ। ਤੁਸੀਂ ਵੇਖ ਸਕਦੇ ਹੋ ਸਾਰੇ ਪਾਸੇ ਪਾਣੀ ਪਾਣੀ ਦਿਸ ਰਿਹਾ ਜੀ। ਅੱਜ ਤੋਂ 10 ਦਿਨ ਹੋ ਗਏ ਜੀ ਜਿਹੜਾ ਸਾਨੂੰ ਸੇਵਾ ਕਰਦੇ ਨੂੰ ਇੱਥੇ ਜੀ। ਤੇ ਲੋਕਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਆ, ਫੋਨ ਉਹਨਾਂ ਦੇ ਆਉਂਦੇ ਆ ਤੇ ਸਾਨੂੰ ਵੇਖ ਕੇ ਉਹਨਾਂ ਨੂੰ ਬਹੁਤ ਰੋਣ ਆਉਂਦਾ ਜੀ। ਮਾਵਾਂ ਰੋਂਦੀਆਂ ਨੇ ਸਾਡੇ ਕੋਲੇ ਇਸ ਟਾਈਮ। ਉਹ ਘਰਾਂ ਦੇ ਉੱਪਰ ਬੈਠੇ ਹੋਏ ਨੇ ਚੜ੍ਹ ਕੇ ਜੀ।
ਕੋਈ ਤਸਵੀਰ ਵਿਖਾ ਦਿਓ, ਫੌਜੀ ਜਿਹੜੇ ਲੈ ਕੇ ਜਾ ਰਹੇ ਨੇ ਪਰਿਵਾਰਾਂ ਨੂੰ, ਇਹ ਕਿੱਥੋਂ ਲੈ ਕੇ ਜਾ ਰਹੇ ਭਾਜੀ ਇਹਨਾਂ ਨੂੰ?
ਇਹ ਇਹਨਾਂ ਦੇ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਜੀ। ਜਿਵੇਂ ਇਸ ਟਾਈਮ ਕੀ ਜਿਹੜੇ ਕੋਈ ਆਪਾਂ ਦਵਾਈ ਲੈਣ ਆਏ ਆ ਜੀ, ਹੁਣ ਇਸ ਟਾਈਮ ਉਹਨਾਂ ਨੂੰ ਘਰਾਂ ਦੇ ਵਿੱਚ ਛੱਡਣਗੇ, ਉਧਰੋਂ ਜਿਹੜੇ ਫਸੇ ਲੋਕ ਉਹਨਾਂ ਨੂੰ ਫੇਰ ਬਾਹਰ ਲੈ ਕੇ ਆਉਂਦੇ ਆ ਜੀ ਆਪਣਾ ਘਰ ਵੇਖਣ ਵਾਸਤੇ, ਕਿਉਂਕਿ ਇਹ ਬੰਨ ਦੇ ਉੱਪਰ ਬੈਠੇ ਹੋਏ ਜਿੰਨੇ ਵੀ ਘਰਾਂ ਛੱਡ ਕੇ ਨਾ, ਇਹ ਬੰਨ ਦੇ ਉੱਪਰ ਬੈਠੇ ਹੋਏ ਨੇ।
ਠੀਕ ਹੈ ਜੀ।
ਹੁਣ ਆਪਦਾ ਘਰ ਵੇਖ ਕੇ ਆਉਣਗੇ। ਇਹ ਵੀ ਨਹੀਂ ਪਤਾ ਜੀ, ਕੋਈ ਇੱਥੇ ਜਾਨਵਰ ਇੰਨੇ ਤੁਰੇ ਫਿਰਦੇ ਆ ਜੀ, ਕੋਈ ਸੱਪ ਆ ਜਾਂਦਾ ਜੀ, ਪੈਰਾਂ 'ਚ ਪਤਾ ਨਹੀਂ ਲੱਗਦਾ ਕਦੋਂ ਚੀਜ਼ ਆ ਜਾਣੀ ਹੈ ਜੀ।
ਮੈਨੂੰ ਦੱਸੋ ਵੀ ਮਹਾਂਵੀਰ ਸਿੰਘ ਜੀ, ਤੁਸੀਂ ਕਿਹੜੇ ਜਥੇਬੰਦੀ ਵੱਲੋਂ ਕਦੋਂ ਦੀ ਸੇਵਾ ਨਿਭਾ ਰਹੇ ਹੋ? ਜਦੋਂ ਪਹਿਲੇ ਦਿਨ ਇੱਥੇ ਆਏ ਸੀ, ਕੀ ਹਾਲਾਤ ਕੀ ਸੀ ਇੱਥੇ ਹੁਣ?
ਜਦੋਂ ਅਸੀਂ ਪਹਿਲੇ ਦਿਨ ਆਏ, ਅੱਜ ਤੋਂ ਹੋ ਗਏ ਜੀ 13 ਦਿਨ ਪਹਿਲੋਂ ਅਸੀਂ ਇੱਥੇ ਆਏ ਹਾਂ, ਆਪਣੇ ਸਰਪੰਚ ਸਾਹਿਬ ਕੋਲੇ ਆਏ ਸੀ। ਆਪਾਂ ਗੁਰਦੁਆਰਾ ਸਾਹਿਬ ਉੱਥੇ ਗਏ, ਸਾਡੀ ਮੀਟਿੰਗ ਹੋਈ। ਚਲੋ ਪਾਣੀ ਉਦੋਂ ਥੋੜ੍ਹਾ ਮੰਨ ਲਓ ਕਿ ਫੁੱਟ ਕੁ ਪਾਣੀ ਸੀ ਜੀ, ਤੇ ਫੁੱਟ ਫੁੱਟ ਪਾਣੀ ਕਰਕੇ ਮੰਨ ਲਓ ਕਿ ਅੱਧੀ ਸੜਕ ਸਾਨੂੰ ਦਿਸਦੀ ਸੀ। ਉਦੋਂ ਝੋਨਾ ਮਹਾਰਾਜ ਦੀ ਕਿਰਪਾ ਨਾਲ ਸਾਰਾ ਸਹੀ ਸੀ। ਤੇ ਉਹ ਤੋਂ ਬਾਅਦ 'ਚ ਉਹਦੇ ਫਿਰ ਅਸੀਂ ਸੋਚਿਆ ਕਿ ਮੈਂ ਗੁਰਦੀਪ ਇੱਕ ਮੇਰਾ ਵੀਰ ਨਾਲ ਆ, ਅਸੀਂ ਦੋਵਾਂ ਨੇ ਸੋਚਿਆ ਕਿ ਚਲੋ ਬਾਪੂ ਤਰਸੇਮ ਜੀ ਆਏ ਆਪਣੇ ਕੋਲੇ, ਉਹਨਾਂ ਸਾਡੀ ਡਿਊਟੀ ਲਾਤੀ ਕਿ ਇੱਥੋਂ ਚਲੋ ਤੁਸੀਂ ਜੋ ਵੀ ਏਰੀਆ ਸੰਭਾਲੋ, ਇਹ ਏਰੀਏ ਦੇ ਤੁਸੀਂ ਹੈਗੇ ਜੀ। ਤੇ ਅਸੀਂ ਫਿਰ ਦੋਵਾਂ ਵੀਰਾਂ ਨੇ ਚਲੋ ਇੱਥੇ ਕੈਂਪ ਲਾਇਆ ਤਾਂ 13 ਦਿਨ ਪਹਿਲੋਂ ਜੀ। ਉਦੋਂ ਲੋਕਾਂ ਦਾ ਚਲੋ ਅਜੇ ਝੋਨਾ ਬਚਿਆ ਸੀ, ਠੀਕ ਸਥਿਤੀ ਸੀ, ਚਲੋ ਰਾਸ਼ਨ ਪਾਣੀ ਮਾੜਾ ਮੋਟਾ ਚਾਹੀਦਾ ਸੀ, ਉਹ ਅਸੀਂ ਦਿੰਦੇ ਰਹੇ ਇਹਨਾਂ ਨੂੰ। ਤੇ ਬਾਅਦ ਵਿੱਚ ਹੌਲੀ ਹੌਲੀ ਸਾਡੇ ਵੇਂਹਦਿਆਂ ਵੇਂਹਦਿਆਂ ਹੀ ਆਹ ਸਮੁੰਦਰ ਬਣ ਗਿਆ ਜੀ ਘਰ। ਜੋ ਵੀ ਸਾਰੇ ਆ ਵੇਖੋ ਜੀ, ਸਾਰਾ ਜਿੰਨਾ ਝੋਨਾ ਹੈ ਕੁਛ ਨਹੀਂ ਇਸ ਟਾਈਮ ਦਿਸ ਰਿਹਾ। ਪਹਿਲੋਂ ਝੋਨਾ ਦਿਸਦਾ ਸੀ, ਸਾਰਾ ਸਾਫ਼ ਹੋ ਗਿਆ ਜੀ, ਸਮੁੰਦਰ ਬਣ ਗਿਆ ਜੀ। ਇੰਨਾ ਇਹ ਲੋਕਾਂ ਨਾਲ ਕਹਿਰ ਹੋ ਗਿਆ ਜੀ। ਪਹਿਲੋਂ ਪਾਣੀ ਆਇਆ ਸੀ 2019 ਚ, ਇੱਕ 88 ਚ ਵੀ ਆਇਆ ਸੀ ਤੇ ਇੱਕ 2023 ਚ ਵੀ ਆਇਆ। ਜਿਹੜੇ ਲੋਕਾਂ ਨੂੰ ਪਤਾ ਪਾਣੀ ਦਾ, ਉਹਨਾਂ ਨੂੰ ਪਤਾ ਕਿ ਇਹ ਤਿੰਨ ਵਾਰੀ ਪਾਣੀ ਆ ਚੁੱਕਾ। ਜਿਹੜਾ ਇਹ ਪਾਣੀ ਆ, ਇਹਨੇ ਵੀ ਰਿਕਾਰਡ ਤੋੜਤਾ ਜੀ ਆਪਦਾ।
ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਲੋਕਾਂ ਨੂੰ ਘਰੋਂ ਕੱਢ ਕੇ ਲਿਆਂਦਾ, ਰੈਸਕਿਊ ਕੀਤਾ ਗਿਆ, ਜਿਹੜੇ ਡੇਰਿਆਂ ਦੇ ਘਰ ਰਹਿੰਦੇ ਸੀ, ਉਦੋਂ ਕੀ ਹਾਲਾਤ ਸੀ, ਪਰਿਵਾਰਾਂ ਦੇ ਕੀ ਹਾਲਾਤ ਸੀ, ਕਿੰਨਾ ਕੁ ਲੋਕ ਹਜੇ ਵੀ ਪਰਿਵਾਰ 'ਚ ਫਸੇ ਨੇ, ਕਿੰਨਾ ਕੁ ਲੋਕਾਂ ਦਾ ਸਮਾਂ ਜਿਹੜਾ ਅੰਦਰ ਫਸਿਆ ਪਿਆ ਵਾ? ਜਦੋਂ ਤੁਸੀਂ ਸਾਡੇ ਨਾਲ ਤੁਸੀਂ ਗੱਲ ਕਰਦੇ ਪਏ ਸੀ, ਜਦੋਂ ਰੈਸਕਿਊ ਕਰਕੇ ਲਿਆਂਦਾ ਸੀ, ਕਹਿੰਦੇ ਤੁਹਾਡੇ ਸਾਹਮਣੇ ਕਈਆਂ ਦੇ ਜਿਹੜੇ ਘਰ ਸੀ ਉਹ ਜਿਹੜੇ ਢਹਿ ਗਏ ਸੀ, ਕਿਸ ਤਰ੍ਹਾਂ ਜਾਨ ਬਚਾਈ ਫਿਰ ਆਪਣੀ?
ਉਹ ਜੇ ਅਸੀਂ ਕਿਸੇ ਘਰ ਦੇ ਘਰੇ ਗਏ ਸੀ, ਉਹਨਾਂ ਸਾਨੂੰ ਫੋਨ ਕੀਤਾ ਸੀ। ਚਲੋ ਘਰ ਦੇ ਹਰ ਇੱਕ ਘਰ ਦੇ ਵਿੱਚ ਅਸੀਂ ਜਾ ਰਹੇ ਹਾਂ। ਉਹ ਇੱਥੋਂ ਆਪਣਾ ਮੰਨ ਲਓ ਕਿ ਬੰਨ ਪੈ ਜਾਂਦਾ ਜੀ, ਧੀਰਾ ਘਰਾਂ ਦਾ ਬੰਨ ਪੈ ਜਾਂਦਾ, ਇੱਥੋਂ 5 ਕਿਲੋਮੀਟਰ ਦੂਰ ਪੈ ਜਾਂਦਾ ਦਰਿਆ। ਮੰਨ ਲਓ ਦਰਿਆ ਅੱਗੇ ਆ ਜੀ, ਇਹ ਇਕੱਲਾ ਆਪਣੇ ਘਰ ਨੇ ਇਸ ਟਾਈਮ ਇੱਥੇ, ਜਿਹੜੀਆਂ ਆਪਣੀਆਂ ਜ਼ਮੀਨਾਂ ਨੇ।
ਬਿਲਕੁਲ ਘਰ ਆ, ਬਿਲਕੁਲ
ਉਹ ਘਰ ਦੇ ਵਿੱਚ ਅਸੀਂ ਗਏ ਆ ਜੀ, ਇੱਕ ਆਪਣੇ ਆਸ਼ਰਮ ਵਾਲੇ ਪ੍ਰਭ ਆਸਰਾ ਜਿਹੜੀ ਟੀਮ ਆ ਜੀ, ਉਹ ਸਾਡੇ ਨਾਲ ਸੀ। ਅਸੀਂ ਜਦੋਂ ਐਂਟਰ ਹੋਏ ਆ, ਉਹਨਾਂ ਦੇ ਮੰਨ ਲਓ ਕਿ ਉੱਪਰ ਆਣ ਕੇ ਛੱਤ ਡਿੱਗ ਪਈ ਆ ਜੀ। ਉਹ ਆਣ ਕੇ ਪੈਰਾਂ ਕੋਲੇ ਉਹਨਾਂ ਦੇ ਇੱਟਾਂ ਡਿੱਗ ਪਈਆਂ ਤੇ ਵੇਂਹਦਿਆਂ ਵੇਂਹਦੇ ਸਾਡੇ ਘਰ ਢਹਿ ਕੇ ਥੱਲੇ ਜਾ ਪਿਆ ਜੀ।
ਠੀਕ ਹੈ ਜੀ।
ਤੇ ਉਹ ਪਰਿਵਾਰ ਛੋਟੇ ਬੱਚੇ ਭੱਜ ਕੇ ਜਾਨ ਬਚਾਈ, ਅਸੀਂ ਵੀ ਆਪਦੀ ਜਾਨ ਬਚਾਈ ਹੈ ਜੀ, ਉਹ ਵੀ ਪਾਸੇ ਹੋ ਗਏ ਜੀ।
ਮੈਨੂੰ ਦੱਸੋ ਵੀ ਹੁਣ ਤੱਕ ਮਹਾਂਵੀਰ ਜੀ ਕਿੰਨੇ ਕੁ ਇਸ ਇਲਾਕੇ ਵਿੱਚ ਲੋਕਾਂ ਨੂੰ ਕਿਹੜੀ ਕਿਹੜੀ ਸਮਾਨ ਦੀ, ਕਿਹੜੀ ਕਿਹੜੀ ਰਾਸ਼ਨ ਦੀ ਜਿਹੜੀ ਜ਼ਰੂਰਤ ਆ, ਹੁਣ ਤੱਕ ਤੁਹਾਡੇ ਵੱਲੋਂ ਜਿਹੜੀ ਸੰਸਥਾ ਤੁਹਾਡੀ ਵਾਰਿਸ ਪੰਜਾਬ ਵੱਲੋਂ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਜਿਹੜੀ ਆ ਸਮੱਗਰੀ ਜਾਂ ਰਾਸ਼ਨ ਦੀ ਜਾਂ ਹੋਰ ਜਿਹੜੇ ਜਿਵੇਂ ਪਸ਼ੂਆਂ ਚਾਰਾ ਕਿੰਨਾ ਕੁ ਪਹੁੰਚਾਇਆ ਗਿਆ ਹੁਣ ਤੱਕ?
ਵੇਖੋ ਜੀ, ਸਾਡੇ ਇਸ ਟਾਈਮ ਘੱਟੋ ਘੱਟ ਵੀ 25-30 ਜਿਹੜੇ ਟਰਾਲੇ ਅਸੀਂ ਪਹੁੰਚਾ ਚੁੱਕੇ ਹਾਂ ਚਾਰ ਦੇ, ਜਿਵੇਂ ਮੱਝਾਂ ਨੂੰ ਚਾਰ ਪਾਉਣ ਵਾਲਾ ਹੁੰਦਾ ਜੀ, ਤੂੜੀ ਹੁੰਦੀ, ਤੂੜੀ ਦੀਆਂ 10 ਟਰਾਲੀਆਂ ਦੇ ਚੁੱਕੇ ਹਾਂ ਜੀ। ਤੇ ਹੋਰ ਵੀ ਸੰਗਤ ਬਹੁਤ ਤੁਰੀ ਆਉਂਦੀ। ਸਾਨੂੰ ਇਸ ਟਾਈਮ ਚਾਰੇ ਦੀ ਲੋੜ ਹੈ ਜੀ ਪਸ਼ੂਆਂ ਵਾਸਤੇ, ਜਿੰਨਾ ਚਾਰਾ ਦਿੱਤਾ ਜਾਵੇ ਥੋੜ੍ਹਾ ਜੀ ਉਹ ਵੀ। ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਸਾਰਾ ਜਿਹੜਾ ਜਿੰਨਾ ਚਾਰਾ ਇੱਥੇ ਪਹੁੰਚਾਇਆ ਜਾਵੇ ਪਸ਼ੂਆਂ ਵਾਸਤੇ। ਦਵਾਈ ਦੀ ਬਹੁਤ ਲੋੜ ਆ ਜੀ, ਪਾਣੀ ਦੀ ਬਹੁਤ ਜ਼ਿਆਦਾ ਲੋੜ ਆ ਜੀ, ਕਿਉਂਕਿ ਪਾਣੀ ਸਾਰਾ ਬਰਬਾਦ ਬੋਰ ਹੋ ਚੁੱਕੇ ਨੇ ਜੀ। ਜਿੰਨਾ ਪਾਣੀ ਵੀ ਪਹੁੰਚਾਇਆ ਜਾਵੇ ਉਹ ਪਹੁੰਚਾਓ। ਅਸੀਂ ਇਹੋ ਹੀ ਬੇਨਤੀ ਕਰਦੇ ਜੀ, ਸਾਨੂੰ ਇੱਥੇ ਹਰ ਪਸ਼ੂਆਂ ਵਾਸਤੇ ਦਵਾਈਆਂ, ਚਾਰਾ ਜ਼ਰੂਰ ਸਾਨੂੰ ਚਾਹੀਦਾ ਜੀ। ਤੇ ਇਹ ਲੋਕਾਂ ਨਾਲ ਖੜ੍ਹਨ ਦੀ ਇਸ ਟਾਈਮ, ਕਿਉਂਕਿ ਇਹਨਾਂ ਤੇ ਮੁਸੀਬਤ ਪੈ ਗਈ, ਆਪਾਂ ਲੋਕ ਨਾ ਖੜ੍ਹਨ ਦੀ ਲੋੜ ਇਹਨਾਂ ਨਾਲ। ਜੇ ਆਪਾਂ ਨਾ ਖੜਾਂਗੇ, ਇਹਨਾਂ ਦਾ ਨਾਲ ਕੌਣ ਖੜੂਗਾ? ਸਰਕਾਰਾਂ ਕੋਈ ਕੰਮ ਨਹੀਂ ਕਰ ਰਹੀਆਂ ਇਹਨਾਂ ਵਾਸਤੇ। ਉਹ ਆਪਦੇ ਆਉਂਦੇ ਜੀ ਲੀਡਰ, ਉੱਥੇ ਵੇਖ ਕੇ ਪਿਛਾਂਹ ਮੁੜ ਜਾਂਦੇ ਆ, ਜਾਂ ਕਹਿੰਦੇ ਜੀ ਤੁਹਾਨੂੰ 5000 ਰੁਪਈਆ ਮੁਆਵਜ਼ਾ ਦੇਵਾਂਗੇ ਇਹਨਾਂ ਦਾ। ਦੱਸੋ ਜੀ, 15,000 ਰੁਪਈਏ ਦੀ ਸਪਰੇਅ ਹੋ ਗਈ, 80,000 ਦਾ ਕਿੱਲਾ ਹੋ ਗਿਆ ਜੀ, 5000 ਨੂੰ ਕੀ ਕਰਨਗੇ ਜੀ?
ਬਿਲਕੁਲ ਬਿਲਕੁਲ।
ਠੀਕ ਹੈ ਜੀ। ਉਹ ਤੋਂ ਬਾਅਦ 'ਚ ਜੀ ਇਹ ਸਵਾਲ ਕੀਤੇ ਉਹਨਾਂ ਨੂੰ, ਸਾਡੇ ਜਥੇਬੰਦੀ ਵੀ ਉੱਥੇ ਖਲੋਤੀ ਸੀ, ਸਰਪੰਚ ਸਾਹਿਬ ਸਾਰੇ ਖੜ੍ਹੇ ਸੀ। ਅਸੀਂ ਉਹਨਾਂ ਨੂੰ ਸਵਾਲ ਕੀਤੇ ਜੀ, ਤੁਸੀਂ ਇਹਨਾਂ ਵਾਸਤੇ ਕਿਉਂ ਨਹੀਂ ਕੁਛ ਕਰ ਰਹੇ ਜੀ? ਉਹ ਕਹਿੰਦੇ ਪਏ ਜੀ ਇਹ ਸੈਂਟਰ ਸਰਕਾਰ ਦੇ ਹੱਥ ਵੱਸ ਆ ਜੀ ਸਾਰਾ ਕੁਛ। ਦੱਸੋ ਜੀ, ਜਦੋਂ ਵੋਟ ਤੁਸੀਂ ਲੈਣ ਆਉਂਦੇ ਸੀ, ਪੰਜਾਬ ਸਰਕਾਰ ਆਉਂਦੀ ਸੀ ਲੋਕਾਂ ਨੂੰ, ਉਦੋਂ ਇਹ ਲੋਕ ਚੰਗੇ ਹੁੰਦੇ ਨੇ। ਹੁਣ ਤੁਸੀਂ ਸੈਂਟਰ ਸਰਕਾਰ ਨੂੰ ਕਹਿੰਦੇ, ਹੁਣ ਸੈਂਟਰ ਸਰਕਾਰ ਦੀ ਅਸੀਂ ਜਾ ਕੇ ਬਾਂਹ ਫੜੀਏ, ਉਹਨਾਂ ਨੂੰ ਰੋਈਏ ਜਾ ਕੇ ਜੀ?
ਪਰ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਨੇ ਵੀ ਮੈਂ ਤਾਂ ਹੈਲੀਕਾਪਟਰ ਤੁਹਾਡੇ ਹਵਾਲੇ ਕਰ ਦਿੱਤਾ ਵਾ, ਹੈਲੀਕਾਪਟਰ ਤੁਹਾਨੂੰ ਦੇ ਦਿੱਤਾ ਲੋਕਾਂ ਨੂੰ ਤੇ।
ਬਾਬੇ, ਉਹ ਹੈਲੀਕਾਪਟਰ ਦੀ ਤੁਸੀਂ ਛੱਡੋ, ਆਹ ਜਿਹੜੀ ਬੱਕਰੀ ਜਿਹੜੀ ਮੇਮਣਿਆਂ ਦੀ ਗੱਲ ਕਰਦੇ ਪਏ ਸੀ, ਉਹ ਅਜੇ ਤੱਕ ਨਹੀਂ ਨਾ ਮੁਆਵਜ਼ਾ ਦਿੱਤਾ ਤੇ ਹੈਲੀਕਾਪਟਰ ਕਿੱਥੋਂ ਸਾਨੂੰ ਦੇਤਾ ਜੀ? ਉਹ ਬੱਕਰੀਆਂ ਤੇ ਕਹਿੰਦੇ ਪਏ ਤੁਹਾਨੂੰ ਕੁਕੜੀ ਤੱਕ ਵੀ, ਤੁਹਾਨੂੰ ਆਂਡਿਆਂ ਤੱਕ ਦੇਵਾਂਗੇ ਪੈਸੇ, ਉਹ ਅਜੇ ਵਿੱਚੇ ਤੁਰੇ ਫਿਰਦੇ ਤੇ ਆਪਾਂ ਹੈਲੀਕਾਪਟਰ ਦੀ ਕਿੱਥੇ ਗੱਲ ਕਰਦੇ ਆ ਜੀ? ਹੈਲੀਕਾਪਟਰ ਛੱਡ ਕੇ ਇਹਨਾਂ ਤੋਂ ਕਿਸ਼ਤੀਆਂ ਜੀ, ਬੰਦਾ ਮਗਰੋਂ ਵੜਦਾ, ਪਾਣੀ ਪਹਿਲੋਂ ਵਿੱਚ ਵੜ ਜਾਂਦਾ ਉਹਦੇ 'ਚ ਥੱਲੇ।
ਸਰਕਾਰ ਦੀ ਗੱਲ ਕਰੀਏ, ਇਹ ਜਿਹੜੀ ਕਿਸ਼ਤੀ ਆ ਸਰਕਾਰੀ ਕਿਸ਼ਤੀ ਆ, ਹੋਰ ਤਾਂ ਕਿੰਨੀਆਂ ਕਿਸ਼ਤੀਆਂ ਸਰਕਾਰੀ ਇੱਥੇ ਆਈਆਂ ਨੇ?
ਸਰਕਾਰ ਦੀਆਂ ਜੀ ਇੱਕ ਦੋ ਕਿਸ਼ਤੀਆਂ ਜੀ, ਦੋ ਵਿੱਚ ਬੰਦਾ ਬੈਠ ਨਹੀਂ ਸਕਦਾ, ਪਾਣੀ ਪਹਿਲੋਂ ਵਿੱਚ ਅੱਧਾ ਹੋਇਆ ਹੁੰਦਾ ਜੀ। ਚਲੋ ਇਸ ਤਰ੍ਹਾਂ ਆਪਾਂ ਬੈਠੇ, ਸੰਸਥਾ ਦੀਆਂ ਇਸ ਟਾਈਮ ਕਿਸ਼ਤੀਆਂ ਚੱਲ ਰਹੀਆਂ ਜੀ। ਉਹ ਕੱਲ੍ਹ ਤੋਂ ਫੌਜ ਆ ਰਹੀ ਜੀ, ਜਿਵੇਂ ਅੱਜ ਫੌਜ, ਜਿਵੇਂ ਮੰਨ ਲਓ ਕਿ ਦੋ ਕਿਸ਼ਤੀਆਂ ਫੌਜ ਦੀਆਂ ਚੱਲ ਰਹੀਆਂ ਜੀ, ਪ੍ਰਭ ਆਸਰਾ ਦੀਆਂ ਤਿੰਨ ਕਿਸ਼ਤੀਆਂ ਚੱਲ ਰਹੀਆਂ ਸੀ ਇੱਥੇ, ਜਿੰਨੇ ਲੋਕਾਂ ਨੂੰ ਬਾਹਰ ਕੱਢ ਕੇ ਹੁਣ ਬੰਡਾਲੇ ਵਾਲੀ ਸਾਈਡ ਤੇ ਚੱਲਦੀਆਂ ਪਈਆਂ ਜੀ। ਉਹਨਾਂ ਵੀਰਾਂ ਨੇ ਸਾਨੂੰ ਆਸਰਾ ਦਵਾਇਆ ਕਿ ਕਹਿੰਦੇ ਪਏ ਕੱਲ੍ਹ ਨੂੰ ਅਸੀਂ ਤਿੰਨ ਕਿਸ਼ਤੀਆਂ ਹੋਰ ਮੰਗਾ ਰਹੇ ਹਾਂ, 6 ਕਿਸ਼ਤੀਆਂ ਮੰਗਾਉਣਗੇ ਜੀ ਇੱਥੇ। ਉਹ ਬਹੁਤ ਸੇਵਾ ਕਰ ਰਹੇ ਜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰ ਇਹਨਾਂ ਲੋਕਾਂ ਨਾਲ ਇਸ ਟਾਈਮ ਬੇਨਤੀ ਹੈ ਕਿ ਖੜ੍ਹਨ ਦੀ ਬਹੁਤ ਜ਼ਿਆਦਾ ਲੋੜ ਆ। ਆਪਾਂ ਪਾਰਟੀਬਾਜ਼ੀ ਛੱਡੀਏ, ਆਪਾਂ ਇਹਨਾਂ ਨਾਲ ਖਲੋਣ ਦਾ ਸੋਚੀਏ ਕਿ ਇਹਨਾਂ ਲੋਕਾਂ ਨੂੰ ਕੀ ਦੇਣਾ ਚਾਹੀਦਾ। ਅਸੀਂ ਐਂਡ ਤੱਕ ਰਵਾਂਗੇ, ਜਿੰਨਾ ਚਿਰ ਪਾਣੀ ਆ ਨਾ ਜੀ, ਇਹ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਇਹਨਾਂ ਨਾਲ ਖੜ੍ਹੀ ਰਹੇਗੀ ਐਂਡ ਤੱਕ। ਮੰਨ ਲਓ ਕਿ ਬਾਅਦ ਚ ਇਹਨਾਂ ਨੂੰ ਤੇਲ ਦੀ ਲੋੜ ਆ ਤੇ ਪੈਲੀਆਂ, ਜਿਵੇਂ ਪੈਲੀਆਂ ਇਸ ਟਾਈਮ ਖਰਾਬ ਹੋ ਜਾਣਗੀਆਂ ਸਾਰੀਆਂ, ਫਸਲਾਂ ਤੇ ਖਰਾਬ ਆ ਜੀ, ਗਾਂਹ ਪੈਲੀਆਂ ਬਣਾਉਣ ਦਾ ਖਰਚਾ ਜੋ ਵੀ, ਅਕਾਲੀ ਦਲ ਵਾਰਸ ਪੰਜਾਬ ਦੀ ਇਹਨਾਂ ਨਾਲ ਮੋਢਾ ਲਾ ਕੇ ਮੋਢਾ ਲਾ ਕੇ ਖੜ੍ਹੀ ਰਹੂਗੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਕਿੱਡੀ ਵੱਡੀ ਸੇਵਾ ਜਿਹੜੀ ਕਿ ਅਕਾਲੀ ਦਲ ਪੰਜਾਬ ਵਾਰਸ ਜਿਹੜੀ ਹੈ ਸੇਵਾ ਚੱਕ ਰਹੀ ਆ। ਅਤੇ ਭਾਈ ਮਹਾਵੀਰ ਸਿੰਘ, ਤੁਸੀਂ ਦੇਖਿਆ ਨਾਂ ਵੀ ਬਾਈ ਦਾ ਮਹਾਵੀਰ ਆ, ਵਾਕਈ ਕੰਮ ਵੀ ਮਹਾਵੀਰ ਵਰਗੇ ਕਰ ਰਹੇ ਨੇ।
ਅਤੇ ਅੱਜ ਤੋਂ ਕਿੰਨੇ ਦਿਨ ਪਹਿਲਾਂ ਇੱਥੇ ਆ ਗਏ ਸੀ ਜਦੋਂ ਪਾਣੀ ਦੀ ਸ਼ੁਰੂਆਤ ਹੋਈ ਸੀ, ਤੇ ਬਾਈ ਦਾ ਕਹਿਣਾ ਹਜੇ ਵੀ ਮੈਂ ਇੱਥੇ ਇੰਨੇ ਚਿਰ ਰਹੂੰਗਾ ਜਿੰਨੇ ਚਿਰ ਪਾਣੀ ਨਹੀਂ ਥਾਂ ਹੁੰਦਾ। ਉਸ ਤੋਂ ਬਾਅਦ ਵੀ ਜਿਹੜੀ ਸੇਵਾ ਇੱਥੇ ਨਿਭਾਈ ਜਾਊਗੀ, ਬਹੁਤ ਵੱਡੀ ਸੇਵਾ ਵਾ। ਅਤੇ ਲੋਕਾਂ ਨੂੰ ਕਿਹਾ ਗਿਆ ਵੀ ਇੱਥੇ ਜਿਹੜੀ ਸੇਵਾ ਨਿਭਾਈ ਜਾਵੇ, ਇਹਨਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਗਾ ਕੇ ਜ਼ਰੂਰ ਖੜਿਆ ਜਾਵੇ। ਤੁਸੀਂ ਦੇਖ ਸਕਦੇ ਹੋ ਸਰਪੰਚ ਸਾਹਿਬ ਵੀ ਜਿਹੜੇ ਸਾਬਕਾ ਸਾਡੇ ਨੇ, ਇਹਨਾਂ ਵੱਲੋਂ ਵੱਡੀ ਸੇਵਾ ਗਈ ਨਿਭਾਈ ਗਈ ਆ। ਇਹ ਜਿਹੜੇ ਕਿਸ਼ਤੀ ਖੁਦ ਜਿਹੜੇ ਚੱਪੂ ਮਾਰ ਕੇ ਲੈ ਕੇ ਆਏ ਨੇ। ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਕੀ ਨਾਮ ਕੀ ਤੁਹਾਡਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਧੀਰਾ ਘਾਰਾ, ਜ਼ਿਲ੍ਹਾ ਫਿਰੋਜ਼ਪੁਰ ਜੀ। ਸਭ ਤੋਂ ਪਹਿਲਾਂ ਤੇ ਆਪ ਜੀ ਦੇ ਚੈਨਲ ਦਾ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਗਰੀਬਾਂ ਦੀ ਆਵਾਜ਼ ਗੁੰਗੀ ਬੋਲੀ ਸਰਕਾਰ ਤੱਕ ਪਹੁੰਚਾਉਣ ਦੀ ਹਿੰਮਤ ਕੀਤੀ ਜੀ। ਕਿਉਂਕਿ ਸਰਕਾਰਾਂ ਜਾਂ ਸਰਕਾਰਾਂ ਦੇ ਨੁਮਾਇੰਦੇ ਇਹ ਏਸੀਆਂ ਦੇ ਵਿੱਚ ਬੈਠੇ, ਉਹਨਾਂ ਨੂੰ ਕਿਸੇ ਦੇ ਦਰਦ ਦਾ ਕੀ ਪਤਾ ਜੀ, ਜਿਹਨੂੰ ਦੁੱਖ ਹੈ ਉਹਨੂੰ ਹੀ ਪਤਾ ਜੀ। ਇਹ ਕੋਈ ਇਹਨੂੰ ਅਸੀਂ ਕੁਦਰਤੀ ਆਫਤ ਨਹੀਂ ਮੰਨ ਸਕਦੇ। ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਇੱਥੋਂ ਸਰਕਾਰਾਂ ਨੇ ਮੋਟਾ ਮੁਨਾਫਾ ਕਮਾਉਣਾ ਜੀ, ਕਿਉਂਕਿ ਪਹਿਲਾਂ ਤਾਂ ਉਹਨਾਂ ਨੇ ਕਮਾਇਆ ਕਿ ਜਿਹੜੇ ਡਰੇਨ ਵਿਭਾਗ ਨੂੰ ਜਿਹੜਾ ਪੈਸਾ ਮਿਲਦਾ ਜੀ ਸਰਕਾਰ ਵੱਲੋਂ ਨਦੀਆਂ ਸੂਏ ਜਿਹੜੇ ਖਾਲਣ ਵਾਸਤੇ ਜੀ, ਉਹ ਪੈਸਾ ਉਹਨਾਂ ਦੀਆਂ ਜੇਬਾਂ 'ਚ ਗਿਆ ਅਤੇ ਉਹਨਾਂ ਨੇ ਆਪਣੀਆਂ ਜਾਇਦਾਦਾਂ ਬਣਾਈਆਂ ਜੀ ਉਦੋਂ। ਹੁਣ ਜਿਹੜਾ ਵੱਡੀ ਲੁੱਟ ਕਰਨਗੇ, ਫੋਟੋਆਂ ਲਵਾ ਲਵਾ ਕੇ ਸਾਡੇ ਸਿਵਿਆਂ 'ਤੇ ਰੋਟੀਆਂ ਸੇਕਣਗੇ, ਸਾਡੇ ਮਰਿਆਂ ਹੋਇਆਂ ਦੇ ਸਿਵਿਆਂ ਦੇ ਉੱਤੇ ਰੋਟੀਆਂ ਸੇਕਣਗੇ। ਸਾਰੀਆਂ ਪਾਰਟੀਆਂ ਆਪੋ ਆਪਣੇ ਆਣ ਕੇ ਤੇ ਸਾਨੂੰ ਪ੍ਰੈਸ ਕਰਨਗੀਆਂ ਜੀ, ਆਪਣੀ ਆਪਣੀ ਸਫਾਈ ਦੇਣਗੇ। ਪਰ ਕਿਸੇ ਵੀ ਪਾਰਟੀ ਨੇ ਕੋਈ ਲਿਹਾਜ਼ ਨਹੀਂ ਕੀਤਾ ਜੀ। ਜੇ ਸਾਡੀਆਂ ਸਿੱਖ ਜਥੇਬੰਦੀਆਂ ਸਾਡੀ ਬਾਂਹ ਨਾ ਫੜਨ ਤੇ ਹਜ਼ਾਰਾਂ ਏਕੜ ਜ਼ਮੀਨ ਤੇ ਲੱਖਾਂ ਜਿਹੜੇ ਜੀਅ ਆ ਉਹ ਬੇਬਾਦ ਹੋ ਜਾਣੇ ਸੀ ਜੀ। ਹੁਣ ਨੂੰ ਇਹਨਾਂ ਨੇ ਬਹੁਤ ਵਾਰਿਸ ਪੰਜਾਬ ਦੇ ਜਥੇਬੰਦੀ ਨੇ ਸਾਡੀ ਬੜੀ ਵੱਡੀ ਮਦਦ ਕੀਤੀ ਹੈ ਜੀ। ਸਰਕਾਰ ਵੱਲੋਂ ਤੇ ਸਿਰਫ ਸਾਨੂੰ ਆਹ ਕਿਸ਼ਤੀ ਮਿਲੀ ਹੈ ਜੀ ਇੱਕ, ਇਸ ਤੋਂ ਇਲਾਵਾ ਸਾਨੂੰ ਹੋਰ ਕੁਝ ਨਹੀਂ ਮਿਲਿਆ ਜੀ।
ਆਹ ਕਿਸ਼ਤੀ ਮਿਲੀ ਹੈ ਜੀ?
ਆਹ ਕਿਸ਼ਤੀ ਜੀ।
ਪਰ ਇਹ 'ਚ ਕੋਈ ਤੇਲ ਤੂਲ ਤੇ ਪੈਂਦਾ ਨਹੀਂ, ਫਿਰ ਕਿੱਦਾਂ ਚਲਾਉਂਦੇ, ਚੱਪੂ ਮਾਰ ਕੇ ਚਲਾਉਂਦੇ ਹੋ?
ਇਹ ਤਾਂ ਜੀ ਇੱਕ ਹੀ ਗੇੜਾ ਲੱਗਦਾ, ਇੱਥੋਂ 5 ਕਿਲੋਮੀਟਰ ਅੱਗੇ ਧੀਰਾ ਘਰ ਆ ਜੀ, ਤੇ ਇੱਕ ਹੀ ਗੇੜਾ ਲੱਗਦਾ। ਤੇ ਜੀ ਜਿਹੜੇ ਆ ਸਾਡੇ ਉੱਥੇ ਫਸੇ ਸਾਰੇ, ਮਾਲ ਪਸ਼ੂ ਵੀ ਸਾਡਾ ਉੱਥੇ ਆ ਜੀ।
ਮੈਨੂੰ ਦੱਸੋ ਵੀ ਤੁਹਾਡੀ ਵੀ ਜ਼ਮੀਨ ਇਸ ਪਾਣੀ ਹੇਠ ਆਈ ਹੈ?
ਹਾਂਜੀ ਹਾਂਜੀ।
ਕਿੰਨੇ ਕਿੱਲੇ ਆਈ ਹੈ?
ਆਪਣੀ ਉਹ ਲਗਭਗ 8-9 ਕਿੱਲੇ ਥਾਂ ਆਪਣਾ ਹੈਗਾ ਜੀ।
8-9 ਕਿੱਲੇ ਹੈਗੇ।
ਹਾਂਜੀ ਹਾਂਜੀ। ਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਬਰਬਾਦ ਹੋ ਗਈ ਆ, ਕਿਉਂ ਫਸਲਾਂ ਤੇ ਗਈਆਂ ਹੀ ਗਈਆਂ ਜੀ। ਹੁਣ ਸਾਨੂੰ ਇਹਨੂੰ ਪੱਧਰੀ ਕਰਨ ਤੇ ਜਿਹੜਾ ਵਾ ਵੱਡੀ ਸਾਡੀ ਜਿਹੜੀ ਆ ਇਹ ਇੱਥੇ ਅਮਾਉਂਟ ਲੱਗਣੀ ਆ ਜੀ। ਤੇ ਕਿਸੇ ਵੀ ਸਰਕਾਰ ਨੇ ਸਾਨੂੰ ਕੁਝ ਨਹੀਂ ਦੇਣਾ, ਨਾ ਕਿਸੇ ਨੇ ਅੱਗੇ ਕੁਛ ਦਿੱਤਾ ਜੀ। ਜਿਹੜੇ ਵਾਅਦੇ ਕਰਦੇ ਸੀ ਕੁੱਕੜੀਆਂ ਮੁਰਗੀਆਂ ਵਾਲੇ, ਉਹ ਕੋਈ ਵੀ ਨਹੀਂ ਲੱਭਾ ਜੀ।
ਮੈਨੂੰ ਦੱਸੋ ਸਰਪੰਚ ਸਾਹਿਬ, ਸੇਵਾ ਕਦੋਂ ਦੀ ਨਿਭਾ ਰਹੇ ਹੋ? ਜਦੋਂ ਦੀ ਇਹ ਪਾਣੀ ਆਇਆ ਉਦੋਂ ਦੀ ਸੇਵਾ ਨਿਭਾ ਰਹੇ ਹੋ ਤੁਸੀਂ ਇੱਥੇ?
ਹਾਂਜੀ ਹਾਂਜੀ, ਹਾਂਜੀ ਮਹਾਰਾਜ, ਉਦੋਂ ਦੀ। ਤੇ ਇਹ ਤਾਂ ਚਲੋ ਅਸੀਂ ਤਾਂ ਕਾਹਦੀ ਸੇਵਾ ਕਰਦੇ ਹਾਂ, ਸੇਵਾ ਤੇ ਸਾਡੇ ਵੀਰ ਗੁਰਦੀਪ ਸਿੰਘ ਹੁਣੀ, ਸਰਦਾਰ ਮਹਾਂਵੀਰ ਸਿੰਘ ਹੁਣੀ, ਬਾਬਾ ਜੀ, ਬਾਪੂ ਤਰਸੇਮ ਸਿੰਘ ਜੀ, ਵਾਰਸ ਪੰਜਾਬ ਜਥੇਬੰਦੀ ਦੇ ਮਾਧਿਅਮ ਤੋਂ ਜਿਹੜੀ ਸੇਵਾ ਤੇ ਇਹ ਨਿਭਾ ਰਹੇ ਜੀ। ਅਸੀਂ ਤੇ ਆਪਣੀ ਮੁਸੀਬਤ ਦੇ ਵਿੱਚ ਹੁਣ ਦਿਨ ਤੇ ਕੱਟਣੇ ਹੀ ਆ ਜੀ, ਤੇ ਅਸੀਂ ਤੇ ਆਪਣੇ ਦਿਨ ਹੀ ਕੱਟਣ ਡਏ ਆ। ਤੇ ਬਾਕੀ ਸਰਕਾਰਾਂ ਤੋਂ ਸਾਨੂੰ ਜਿਹੜੀ ਝਾਕ ਖਤਮ ਹੋ ਗਈ ਆ, ਕਿਉਂਕਿ ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਜਿੱਥੇ ਸਰਕਾਰਾਂ ਦੀ ਹੱਦ ਖਤਮ ਹੋ ਜਾਂਦੀ ਹੈ ਜੀ, ਉੱਥੇ ਸਾਡੇ ਗੁਰੂ ਸਾਹਿਬ ਅਤੇ ਉਹਨਾਂ ਦੇ ਸਿੱਖਾਂ ਦੀ ਉੱਥੋਂ ਹੱਦ ਸ਼ੁਰੂ ਹੁੰਦੀ ਹੈ ਜੀ।
ਕੀ ਲੱਗਦਾ ਨਹੀਂ ਸਰਕਾਰਾਂ ਤੋਂ ਵੱਡੇ ਲੋਕ ਹੁੰਦੇ ਨੇ? ਹੈਂ?
ਹਾਂਜੀ, ਉਹੀ ਮੈਂ ਬੇਨਤੀ ਕਰਨ ਲੱਗਾ ਜੀ, ਕਿਉਂਕਿ ਇਹਨਾਂ ਜਥੇਬੰਦੀਆਂ ਨੇ ਸਾਡੀ ਬਾਂਹ ਫੜੀ ਆ, ਨਾ ਤੇ ਪਹਿਲੋਂ ਕਿਸੇ ਸਰਕਾਰ ਨੇ ਫੜੀ ਤੇ ਨਾ ਹੋਣੀ ਫੜਨ ਦੀ ਕੋਈ ਸਾਨੂੰ ਆਸ ਨਹੀਂ ਗੀ ਜੀ, ਚਾਹੇ ਉਹ ਜਿੰਨੇ ਮਰਜ਼ੀ ਸਾਨੂੰ ਹੈਲੀਕਾਪਟਰ ਦਿੱਤੀ ਜਾਣ, ਜੋ ਮਰਜ਼ੀ।
ਕੋਈ ਲੀਡਰ ਆਇਆ ਮੌਕੇ ਦਾ ਇੱਥੇ ਕਦੀ? ਕੋਈ ਮੰਤਰੀ, ਕੈਬਨਿਟ ਮੰਤਰੀ, ਕੋਈ ਐਮਐਲਏ ਆਇਆ ਮੌਕੇ ਤੇ?
ਆਏ ਸੀ ਜੀ, ਆਏ ਸੀ। ਬਸ ਉਹ ਇੱਕ ਨਾ ਪਹਿਲੋਂ ਜਿਹੜੀਆਂ ਮੇਰੇ ਹਾਣੀ ਲੋਕ ਆ ਨਾ, ਉਹਨਾਂ ਨੂੰ ਪਤਾ ਜੀ, ਇਹ ਜਦੋਂ ਬੱਚਾ ਰੋਂਦਾ ਸੀ ਨਾ ਤੇ ਉਹ ਸਾਡੀਆਂ ਮਾਤਾ ਜਿਹੜੀਆਂ ਸੀ, ਉਹਨਾਂ ਨੇ ਇੱਕ ਲੱਕੜ ਦੀ ਚੂਪਣੀ ਬਣਾਈ ਹੁੰਦੀ ਸੀ ਜੀ, ਮਿਸਤਰੀ ਤੋਂ ਬਣਵਾ ਕੇ ਲਿਆਉਂਦੀਆਂ ਸੀ। ਉਹਦੇ ਵਿੱਚੋਂ ਉਹ ਜਦੋਂ ਬੱਚਾ ਰੋਂਦਾ ਸੀ ਤਾਂ ਉਹਦੇ ਮੂੰਹ 'ਚ ਤੁੰਨ ਦਿੰਦੀਆਂ ਸੀ ਜੀ, ਨਾ ਤੇ ਉਹਦੇ ਵਿੱਚੋਂ ਕੁਝ ਨਿਕਲਦਾ ਸੀ ਤੇ ਉਹ ਬੱਚਾ ਵਿਚਾਰਾ ਉਤਨੇ ਰੋ ਕੇ ਤੇ ਮੁੜ ਕੇ ਸੌਂ ਜਾਂਦਾ ਸੀ, ਕਿਸੇ ਨਾ ਕਿਸੇ ਮੰਜੇ ਥੱਲੇ ਜਾਂ ਕਿਸੇ ਪੇਟੀ ਥੱਲੇ ਵੜ ਕੇ ਸੌਂ ਜਾਂਦਾ ਸੀ। ਤੇ ਸਰਕਾਰਾਂ ਤੇ ਸਾਨੂੰ ਉਹ ਲੱਕੜ ਦੀ ਚੂਪਣੀ ਦੇ ਰਹੀਆਂ ਜੀ, ਇਸ ਤੋਂ ਇਲਾਵਾ ਸਾਨੂੰ ਕੁਛ ਨਹੀਂ। ਸਰਕਾਰਾਂ ਬੜੇ ਬੜੇ ਵਾਅਦੇ ਕਰਕੇ ਚਲੇ ਜਾਂਦੀਆਂ ਵਾ। ਡੀਸੀ ਸਾਹਿਬ ਵੀ ਆਏ, ਐਸਐਸਪੀ ਸਾਹਿਬ ਆਏ, ਮੰਤਰੀ ਸਾਹਿਬ ਆਏ, ਐਮਐਲਏ ਸਾਹਿਬ ਆਏ, ਕਿੰਨੇ ਕੁ ਮੈਂ ਗਿਣਾਵਾਂ ਵੀ ਫੋਟੋਆਂ ਲਵਾਉਣ ਵਾਸਤੇ ਸਾਰੇ ਆਏ ਜੀ, ਪਰ ਦਿੱਤਾ ਲਿਆ ਕਿਸੇ ਨੇ ਕੁਛ ਨਹੀਂ ਤੇ ਨਾ ਕੋਈ ਸਾਨੂੰ ਆਸ ਹੈ ਜੀ, ਸਿਵਾਏ ਜਥੇਬੰਦੀਆਂ ਤੋਂ ਜੀ।
ਛੱਡਿਆ ਕੋਈ ਰਿਹਾ ਕੋਈ ਨਹੀਂ। ਮੈਨੂੰ ਇਸ ਵੀ ਹੁਣ ਇੱਥੇ ਜਿਹੜੀ ਸੇਵਾ ਹੋ ਰਹੀ ਹੈ, ਚਾਹੇ ਰਾਸ਼ਨ ਦੀ ਗੱਲ ਕਰੀਏ, ਚਾਹੇ ਪਸ਼ੂਆਂ ਦੇ ਅਚਾਰ ਦੀ ਗੱਲ ਕਰੀਏ, ਦਵਾਈਆਂ ਦੀ ਗੱਲ ਕਰੀਏ, ਕੋਈ ਸਰਕਾਰ ਵੱਲੋਂ ਆਇਆ ਕਿ ਜਾਂ ਇਹ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈਗਾ?
ਸਰਕਾਰ ਵੱਲੋਂ ਪਿੱਛੇ 11-11 ਕਿਲੋ ਆਈ ਸੀ ਜੀ ਫੀਡ।
ਫੀਡ ਆਈ।
ਹਾਂ, 11-11 ਕਿਲੋ, ਜਾਣੀ ਕਿ ਅੱਜ ਸਾਨੂੰ 20 ਦਿਨ ਹੋ ਗਿਆ ਜੀ ਪਾਣੀ 'ਚ ਡੁੱਬਿਆਂ ਨੂੰ, 20-25 ਦਿਨ, ਤੇ 11 ਕਿਲੋ ਵੇਖ ਲਓ ਵੀ ਹਾਂ ਜੀ, ਤੇ ਹੁਣ 10 ਪਸ਼ੂ ਆ ਤੇ 11 ਕਿਲੋ ਤੇ ਉਹ ਇੱਕੇ ਦਿਨ 'ਚ ਪੈ ਜਾਣੀ ਆ ਜੀ, ਇੱਕ ਇੱਕ ਡੰਗ ਹੀ ਹੁੰਦਾ ਜੀ।
ਕਿੰਨੇ ਕੱਢੂਗੀ?
ਤੇ ਇਹ ਕੁਛ ਮਿਲਿਆ ਜੀ ਉਧਰੋਂ ਸਰਕਾਰ ਵੱਲੋਂ, ਹੋਰ ਤੇ ਸਾਨੂੰ ਨਾ ਪਹਿਲੋਂ ਆਪ ਜੀ ਨੂੰ ਮੈਂ ਦੱਸਿਆ ਵੀ ਪਹਿਲੋਂ ਕੋਈ ਝਾਕ ਸੀ ਤੇ ਨਾ ਗਾਂਹ 'ਚ ਆ ਗਿਆ ਜੀ। ਤੇ ਇਹ ਹੁਣ ਅਸੀਂ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਅੱਗੇ ਵੀ ਸਾਡੀ ਬੜੀ ਮਦਦ ਕਰਦੀਆਂ ਵਾ, ਸ਼ੁਰੂ ਤੋਂ ਇਹਨਾਂ ਨੇ ਸਾਡੀ ਬਾਂਹ ਫੜੀ ਆ, ਜਿੱਥੇ ਵੀ ਕਿਤੇ ਮਜ਼ਲੂਮਾਂ ਮਜ਼ਦੂਰਾਂ ਨਾਲ ਕਿਤੇ ਧੱਕਾ ਹੁੰਦਾ ਜੀ, ਉੱਥੇ ਪਹੁੰਚਦੇ ਆ ਸਾਡੇ ਸਿੱਖ, ਕਿਉਂਕਿ ਸਾਡੇ ਗੁਰੂ ਸਾਹਿਬਾਂ ਦੀ ਪਰੰਪਰਾ ਵਾ ਵੀ ਗਰੀਬ ਦਾ ਮੂੰਹ ਜਿਹੜਾ ਉਹ ਗੁਰੂ ਕੀ ਗੋਲਕ ਆ, ਤੇ ਇਹ ਗਰੀਬ ਦੇ ਮੂੰਹ ਦੇ ਵਿੱਚ ਇਕੱਠਾ ਕਰ ਕਰਕੇ ਪਾ ਰਹੇ ਆ।
ਧੱਕਾ ਹੁੰਦਾ। ਹੂੰ ਹੂੰ ਗੋਲ ਗਿਆ, ਬਿਲਕੁਲ।
ਤੇ ਮੈਂ ਉਹਨਾਂ ਵੀਰਾਂ ਦਾ ਵੀ ਕੋਟੀ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਇੱਕ ਇੱਕ ਰੁਪਈਆ ਆਪਣੇ ਦਸਾਂ ਨੌਵਾਂ ਦੀ ਕਿਰਤ ਵਿੱਚੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਭੇਜ ਕੇ ਇੱਥੇ ਤੇ ਸੇਵਾ ਕਰ ਰਹੇ ਆ, ਤੇ ਜਿਹੜੇ ਵੀਰ ਅੱਗੇ ਸੰਭਾਲ ਰਹੇ ਆ, ਇਹ ਉਹਨਾਂ ਦਾ ਉਦੋਂ ਵੀ ਵੱਡਾ ਧੰਨਵਾਦ ਜੀ। ਤੇ ਇੱਕ ਮੈਂ ਹੋਰ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਵੀਰ ਨੇ ਸਾਡੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਹੁਣ ਜਿਹੜੇ ਆ ਹੜ੍ਹ ਦੇ ਵਿੱਚ ਪਿੰਡ ਜਿਹੜੇ ਡੁੱਬ ਚੁੱਕੇ ਆ, ਉਹਨਾਂ ਦੇ ਮਾਲ ਪਸ਼ੂ ਵੀ ਅੰਦਰ ਆ, ਜੀ ਵੀ ਉਹਨਾਂ ਦੇ ਅੰਦਰ ਆ ਜੀ।
ਇੱਧਰ ਦੇਖਿਆ ਮੇਰਾ, ਹਾਂਜੀ।
ਤੇ ਹੁਣ ਉਹਨਾਂ ਕੋਲੇ ਜਿਹੜਾ ਅਸਲੀ ਰਾਹਤ ਜਿਹੜੀ ਆ ਨਹੀਂ ਪਹੁੰਚ ਰਹੀ ਜੀ, ਕਿਉਂਕਿ ਉਹਨਾਂ ਨੂੰ ਅੱਗੇ ਮਹਾਂਵੀਰ ਸਿੰਘ ਹੁਣੀ ਉੱਥੇ ਟਰਾਲੀਆਂ ਦੇ ਸਾਡੇ ਚਾਰਾ ਵੀ ਲੈ ਕੇ ਜਾਂਦੇ ਸੀ ਜੀ, ਦਵਾਈਆਂ ਵੀ ਸਾਨੂੰ ਲੈ ਕੇ ਜਾਂਦੇ ਸੀਗੇ। ਹੁਣ ਇੱਥੇ ਬੰਦਾ ਨਿਕਲ ਨਹੀਂ ਸਕਦਾ, ਤੁਹਾਨੂੰ ਦੱਸਿਆ ਜੀ ਇੱਕ ਕਿਸ਼ਤੀ ਆ ਤੇ ਇੱਕ ਗੇੜਾ ਲੱਗਦਾ ਜੀ ਇੱਥੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ।
ਤੁਸੀਂ ਦੇਖਿਆ ਸਰਪੰਚ ਸਾਹਿਬ ਨੇ ਆਪਣਾ ਪੂਰਾ ਦੁੱਖ ਜਿਹੜਾ ਦੱਸਿਆ ਅਤੇ ਕਿਹਾ ਵੀ ਸਰਕਾਰਾਂ ਸਿਰਫ ਕੱਲੀਆਂ ਫੋਟੋਆਂ ਲਵਾਉਣ ਵਾਸਤੇ ਆ ਕਿ ਬਹੁਤਾ ਕੰਮ ਨਹੀਂ ਕਰ ਰਹੀਆਂ, ਪਰ ਜਥੇਬੰਦੀਆਂ ਦਾ ਧੰਨਵਾਦ ਕੀਤਾ ਵੀ ਸਿੱਖ ਜਥੇਬੰਦੀਆਂ ਅੱਗੇ ਆ ਕੇ ਉਹਨਾਂ ਨੇ ਇਸ ਪਿੰਡ ਦੀ, ਇਸ ਇਲਾਕੇ ਦੀ ਸਾਰ ਲਈ ਆ। ਅਤੇ ਉਹਨਾਂ ਨੇ ਕਿਹਾ ਵੀ ਸਰਕਾਰਾਂ ਨੂੰ ਚਾਹੀਦਾ ਵਾ, ਜਿਵੇਂ ਦੱਸਿਆ ਵੀ 11.5 ਕਿਲੋ ਜਾਂ ਕਿੱਲੇ ਜਿਹੜਾ ਪਸ਼ੂਆਂ ਵਾਸਤੇ ਕੋਈ ਫੀਡ ਦੇਣਾ ਕੋਈ ਵੱਡੀ ਗੱਲ ਨਹੀਂ ਆ। ਅਤੇ ਕਿਹਾ ਵੀ ਮਸਾਂ ਜਿਹਦੇ 10 ਪਸ਼ੂ ਆ ਜਾਂ 11 ਪਸ਼ੂ ਆ, ਉਹ ਤੇ ਉਹ ਮਸਾਂ ਇੱਕ ਦਿਨ ਕੱਢੀ ਜਾਣੇ ਆ। ਅਤੇ ਉਹਨਾਂ ਕਿਹਾ ਵੱਧ ਤੋਂ ਵੱਧ ਇਸ ਇਲਾਕੇ ਨੂੰ ਮਦਦ ਦੀ ਲੋੜ ਆ। ਇਸ ਕਰਕੇ ਪੰਜਾਬੀਆਂ ਨੂੰ, ਦਾਨੀ ਸੱਜਣਾਂ ਨੂੰ ਅਪੀਲ ਆ ਭਾਈ ਜਿੰਨੀ ਕੁ ਮਦਦ ਕਰ ਸਕਦਾ ਜ਼ਰੂਰ ਮਦਦ ਕਰਿਓ, ਕਿਉਂਕਿ ਅੱਜ ਪੰਜਾਬ ਨੂੰ ਤੁਹਾਡੀ ਲੋੜ ਆ। ਇਸ ਕਰਕੇ ਪੰਜਾਬੀ ਹਮੇਸ਼ਾ ਹਰ ਥਾਂ ਮਦਦ ਕਰਦੇ ਨੇ, ਪਰ ਪੰਜਾਬ ਨੂੰ ਲੋੜ ਆ। ਪੰਜਾਬੀਓ, NRI ਵੀਰਾਂ ਨੂੰ ਮਦਦ ਵਾਸਤੇ ਅਪੀਲ ਕਰਦੇ ਆ, ਇਸ ਪਿੰਡ ਦੇ ਇਲਾਕੇ ਜਾਂ ਕਿਤੇ ਵੀ ਜਿੱਥੇ ਬਾੜ ਆਈ ਹੈ, ਚਾਹੇ ਦੁਆਬੇ ਦੀ ਗੱਲ ਕਰੀਏ, ਚਾਹੇ ਮਾਝੇ ਦੀ ਗੱਲ ਕਰੀਏ, ਹਰ ਥਾਂ ਪਹੁੰਚਣ ਦੀ ਲੋੜ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।